ਹਨੇਰੀ, ਤੂਫਾਨ, ਉਹ ਲਿਫਾਫੇ ਦੇਖੋ, ਲਿਫਾਫੇ ਉੱਪਰ। ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿਵੇਂ ਮੇਰੀ YouTube family? I hope ਕਿ ਤੁਸੀਂ ਸਾਰੇ ਜਣੇ ਠੀਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਲੋ ਜੀ, ਇਹ ਹੈਗਾ ਮਾਰਨਿੰਗ ਦਾ ਟਾਈਮ, ਔਰ ਨਾ ਜਿਹੜੀ ਪਹਿਲਾਂ ਮੈਂ ਤੁਹਾਡੇ ਨਾਲ ਕਲਿੱਪ ਸਾਂਝੀ ਕੀਤੀ ਹੈ, ਉਹ ਹੈਗੀ ਹੈ ਈਵਨਿੰਗ ਟਾਈਮ ਦੀ। ਕੱਲ੍ਹ ਨਾ ਬਹੁਤ ਜ਼ਿਆਦਾ ਤੂਫਾਨ ਆਇਆ, ਮੀਂਹ ਵੀ ਪਿਆ ਅਤੇ ਗੜੇ ਵੀ ਪਏ, ਕਾਫੀ ਜ਼ਿਆਦਾ ਜਿਹੜਾ ਨੁਕਸਾਨ ਹੋ ਗਿਆ ਸੀਗਾ ਅਤੇ ਹਨੇਰੀ ਨੇ ਤਾਂ ਇੰਨਾ ਬੁਰਾ ਹਾਲ ਕਰਤਾ ਸੀਗਾ ਅਤੇ ਕਾਫੀ ਨੁਕਸਾਨ ਹੋਇਆ, ਖੰਭੇ ਵਗੈਰਾ ਟੁੱਟ ਗਏ, ਜਿਹਦੇ ਕਰਕੇ ਜਿਹੜੀ ਬਿਜਲੀ ਵਗੈਰਾ ਵੀ ਜਿਹੜੀ ਕੱਲ੍ਹ ਕੱਟੀ ਗਈ ਸੀਗੀ ਅਤੇ ਉਹਦੇ ਕਰਕੇ ਵੀ ਕਾਫੀ ਔਖਾ ਹੋ ਗਿਆ ਸੀਗਾ। ਔਰ ਨਾ ਕੱਲ੍ਹ ਬੱਚਿਆਂ ਦੇ ਨਾਲ ਹੀ ਨਿਮਰਤ ਮੀਂਹ ਵਿੱਚ ਖੇਡਦੀ ਰਹੀ, ਔਰ ਨਾ ਪਤਾ ਨਹੀਂ ਉਹਨੂੰ ਅਚਾਨਕ ਹੀ ਕਿਵੇਂ ਬੁਖਾਰ ਚੜ੍ਹ ਗਿਆ, ਔਰ ਬੁਖਾਰ ਵੀ ਇੰਨਾ ਤੇਜ਼ ਸੀ ਨਾ ਅਤੇ ਬਿਲਕੁਲ ਤਪ ਗਈ ਸੀ, ਗਰਮ ਹੋ ਗਈ ਸੀ ਨਿਮਰਤ। ਅਤੇ ਕਾਫੀ ਦੇਰ ਐਵੇਂ ਪਈ ਰਹੀ, ਮੈਨੂੰ ਐਂ ਲੱਗਾ ਕਿ ਸ਼ਾਇਦ ਇਹਨੂੰ ਨੀਂਦ ਆ ਰਹੀ ਹੈ, ਅਤੇ ਜਦੋਂ ਨੀਂਦ ਤੋਂ ਉੱਠੀ ਨਾ ਤਾਂ ਇਹਨੂੰ ਕਾਫੀ ਜ਼ਿਆਦਾ ਬੁਖਾਰ ਸੀਗਾ। ਅਤੇ ਫਿਰ ਇਸ ਕਰਕੇ ਅੱਜ ਇਹਨੂੰ ਸਕੂਲ ਵੀ ਨਹੀਂ ਭੇਜਿਆ ਹੈਗਾ ਅਤੇ ਸਵੇਰ ਦੀ ਵਿਚਾਰੀ ਐਂ ਹੀ ਪਈ ਹੈ, ਕਿਉਂਕਿ ਜਦੋਂ ਬੱਚਾ ਠੀਕ ਹੁੰਦਾ ਨਾ ਉਦੋਂ ਬਿਲਕੁਲ ਵੀ ਨਹੀਂ ਟਿਕਦਾ ਹੈਗਾ। ਇਹ ਤਾਂ ਬਿਲਕੁਲ ਵੀ ਨਹੀਂ ਪੈਂਦੀ ਹੈਗੀ, ਪਰ ਇਹ ਹੁਣ ਠੀਕ ਨਹੀਂ ਨਾ ਹੈਗੀ ਨਾ, ਤਾਂ ਕਰਕੇ ਸਵੇਰ ਦੀ ਵਿਚਾਰੀ ਐਵੇਂ ਹੀ ਪਈ ਆ। ਅਤੇ ਦੇਖੋ ਜੀ, ਹਨੇਰੀ ਨਾਲ ਤਾਂ ਇੰਨਾ ਜ਼ਿਆਦਾ ਬੁਰਾ ਹਾਲ ਹੋ ਗਿਆ ਸੀ ਅਤੇ ਮੈਂ ਇੱਥੇ ਲੱਗ ਗਈ ਸੀ ਸਫਾਈ ਕਰਨ, ਔਰ ਅੱਜ ਨਾ ਮੈਂ ਸਫਾਈ ਕਰਨੋਂ ਲੇਟ ਹੋ ਗਈ ਸੀ, ਕਿਉਂਕਿ ਨਿਮਰਤ ਬਿਮਾਰ ਸੀ ਨਾ, ਅਤੇ ਨਿਮਰਤ ਕਹਿ ਰਹੀ ਸੀ, ਮੰਮਾ ਤੁਸੀਂ ਮੇਰੇ ਕੋਲ ਹੀ ਬੈਠੋ, ਕਿਉਂਕਿ ਨਾ ਬੱਚੇ ਜਦੋਂ ਬਿਮਾਰ ਹੁੰਦੇ ਆ ਉਹਨਾਂ ਨੂੰ ਬਸ ਆਪਣੀ ਮਾਂ ਹੀ ਚਾਹੀਦੀ ਹੁੰਦੀ ਆ। ਇਸ ਕਰਕੇ ਨਾ ਮੈਂ ਕਾਫੀ ਦੇਰ ਇਹਨੂੰ ਗੋਦੀ 'ਚ ਲੈ ਕੇ ਬੈਠੀ ਰਹੀ। ਉਸ ਤੋਂ ਬਾਅਦ ਜਿਹੜਾ ਮੈਂ ਹੁਣ ਆਪਣਾ ਕੰਮ ਸਟਾਰਟ ਕਰਿਆ ਆ। ਔਰ ਨਾ ਹਨੇਰੀ ਦੇ ਕਾਰਨ ਬਾਹਰ ਇੰਨਾ ਜ਼ਿਆਦਾ ਗੰਦ ਹੋ ਗਿਆ ਸੀਗਾ, ਉੱਡ ਉੱਡ ਕੇ, ਮਤਲਬ ਕੋਠੇ ਤੋਂ ਉੱਡ ਉੱਡ ਕੇ ਨਾ ਸਾਰਾ ਨੀਚੇ ਆ ਗਿਆ ਸੀ, ਜਿਵੇਂ ਐਂ ਲੱਗ ਰਿਹਾ ਸੀ ਜਿਵੇਂ ਕਦੇ ਨਾ ਝਾੜੂ ਲਾਈ ਨਹੀਂ ਹੈਗੀ। ਅਤੇ ਦੇਖੋ, ਜਿੱਥੇ ਮੈਂ ਆਪਣੇ ਕੱਪੜੇ ਧੋਂਦੀ ਹਾਂ ਉੱਥੇ ਤਾਂ ਕੁਛ ਜ਼ਿਆਦਾ ਹੀ ਗੰਦ ਸੀਗਾ, ਹੁਣ ਮੈਂ ਉੱਥੋਂ ਵੀ ਜਿਹੜਾ ਸਾਫ਼ ਕਰ ਰਹੀ ਹਾਂ, ਕਾਫੀ ਜ਼ਿਆਦਾ ਮਿੱਟੀ ਹੋਈ ਪਈ।
ਔਰ ਨਾ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਥੋੜ੍ਹੀ ਜਿਹੀ ਵੀ ਵਧੀਆ ਲੱਗੇ ਤਾਂ ਪਿਆਰਾ ਜਿਹਾ ਕਮੈਂਟ ਕਰਨਾ ਬਿਲਕੁਲ ਵੀ ਨਾ ਭੁੱਲਿਓ। ਤੇ ਇੱਥੇ ਜੀ ਮੈਂ ਬਾਹਰ ਦੀ ਝਾੜੂ ਲਗਾਉਣ ਲੱਗੀ ਸੀ ਤੇ ਮੈਨੂੰ ਐ ਸੀ ਨਾ ਧੁੱਪ ਹੋ ਜਾਂਦੀ ਆ ਵੀ ਸਭ ਤੋਂ ਪਹਿਲਾਂ ਜਿਹੜਾ ਬਾਹਰ ਦਾ ਕੰਮ ਹੀ ਮੈਂ ਆਪਣਾ ਨਿਬੇੜਦੀ ਹੁੰਦੀ ਹਾਂ। ਤੇ ਅੱਜ ਮੈਂ ਕੱਪੜੇ ਨਹੀਂ ਧੋਣੇ ਹੈਗੇ, ਕਿਉਂਕਿ ਨਾ ਮੈਨੂੰ ਵੀ ਨਿਮਰ ਦੇ ਨਾਲ ਨਾਲ ਆਪਣੀ ਸਿਹਤ ਜਿਹੜੀ ਠੀਕ ਨਹੀਂ ਲੱਗ ਰਹੀ ਹੈਗੀ। ਆਪਣੀ ਸਿਹਤ ਨੂੰ ਦੇਖਦਿਆਂ ਹੀ ਜਿਹੜਾ ਮੈਂ ਆਪਣੇ ਘਰ ਦੇ ਕੰਮ ਅੱਜ ਕਰੂੰਗੀ, ਜਿੰਨੇ ਕੁ ਮੇਰੇ ਤੋਂ ਜਿੰਨੇ ਕੁ ਮੈਨੂੰ ਜ਼ਰੂਰੀ ਲੱਗੇ ਓਨੇ ਕੁ, ਕਿਉਂਕਿ ਮੈਨੂੰ ਨਾ ਆਪਣਾ ਸਰੀਰ ਜਿਹਾ ਜਿਹੜਾ ਸੈੱਟ ਨਹੀਂ ਲੱਗ ਰਿਹਾ ਅੱਜ। ਇਹ ਨਾ ਦੇਖੋ ਵਾਇਰਲ ਹੀ ਹੁੰਦਾ, ਜਦੋਂ ਘਰ 'ਚ ਕਿਸੇ ਇੱਕ ਨੂੰ ਹੋ ਜਾਂਦਾ ਆ ਹੈ ਨਾ, ਫਿਰ ਨਾਲ ਦੇ ਨਾਲ ਸਾਰਿਆਂ ਨੂੰ ਹੀ ਹੋਣਾ ਜਿਹੜਾ ਸਟਾਰਟ ਹੋ ਜਾਂਦਾ ਆ। ਸਾਰੇ ਘਰ 'ਚੋਂ ਹੋ ਕੇ ਹੀ ਜਿਹੜਾ ਜਿਹੜਾ ਬੁਖਾਰ ਲੰਘਦਾ ਹੁੰਦਾ। ਪਹਿਲਾਂ ਵੀ ਸਾਡੇ ਨਾਲ ਇੱਕ ਵਾਰੀ ਐਂ ਹੀ ਹੋਇਆ ਸੀਗਾ, ਪਹਿਲਾਂ ਨਿਮਰਤ ਨੂੰ ਹੋਇਆ, ਫਿਰ ਮੈਨੂੰ ਹੋਇਆ, ਉਹਦੇ ਪਾਪਾ ਨੂੰ ਹੋਇਆ, ਫਿਰ ਮੰਮੀ ਨੂੰ ਹੋਇਆ। ਹੌਲੀ ਹੌਲੀ ਕਰਦਿਆਂ ਸਾ ਘਰ 'ਚ ਸਾਰੇ ਮੈਂਬਰ ਤੱਕ ਬੁਖਾਰ ਹੋ ਕੇ ਫਿਰ ਘਰ 'ਚੋਂ ਗਿਆ। ਅਤੇ ਮੈਂ ਤਾਂ ਐਂ ਸੋਚ ਰਹੀ ਹਾਂ, ਬਸ ਮੈਂ ਨਾਲ ਦੀ ਨਾਲ ਮੈਡੀਸਨ ਲੈ ਲੈਂਦੀ ਹਾਂ, ਬਸ ਮੈਂ ਪੈਣਾ ਨਹੀਂ ਚਾਹੁੰਦੀ ਹੈਗੀ। ਦੇਖੋ ਜੇ ਜਿਹੜਾ ਜਿਹਨੇ ਘਰ ਸਾਂਭਣਾ ਹੁੰਦਾ ਹੈ ਨਾ, ਜੇ ਉਹ ਪੈ ਜਾਂਦਾ ਤਾਂ ਘਰ ਦਾ ਸਾਰਾ ਸਰਕਲ ਹੀ ਖਰਾਬ ਹੋ ਜਾਂਦਾ ਆ। ਅਤੇ ਮੈਨੂੰ ਐਂ ਹੁੰਦਾ ਵੀ ਮੈਂ ਮੈਂ ਪੈ ਨਹੀਂ ਸਕਦੀ ਹੈਗੀ, ਮੈਨੂੰ ਕੁਛ ਨਾ ਹੋਵੇ, ਮੈਂ ਪਹਿਲਾਂ ਹੀ ਆਪਣਾ ਜਿਹੜਾ ਮੈਡੀਸਨ ਵਗੈਰਾ ਲੈ ਕੇ ਨਾ ਸੈੱਟ ਹੋਣਾ ਚਾਹੁੰਦੀ ਹਾਂ। ਅਤੇ ਇੱਥੇ ਮੈਂ ਬ੍ਰੇਕਫਾਸਟ ਕਰ ਲਿਆ ਸੀਗਾ ਅਤੇ ਨਾਲ ਦੀ ਨਾਲ ਮੈਂ ਆਪਣੀ ਡੋਲੋ ਦੀ ਮੈਡੀਸਨ ਵੀ ਜਿਹੜੀ ਲੈ ਲਈ ਸੀ। ਇਹ ਜਿਹੜੀ ਡੋਲੋ ਹੁੰਦੀ ਹੈ ਨਾ, ਇਹ ਆਪਣੇ ਸਿਰ ਦਰਦ, ਬੁਖਾਰ ਵਾਸਤੇ, ਸਰੀਰ ਦੁਖਦਾ ਹੈ ਨਾ, ਹਰ ਕਾਸੇ ਵਾਸਤੇ ਜਿਹੜੀ ਵਧੀਆ ਹੁੰਦੀ ਹੈ। ਅਤੇ ਵੈਸੇ ਮੈਂ ਇਹਨੂੰ ਘਰ ਵਿੱਚ ਵੈਸੇ ਰੱਖਦੀ ਹੀ ਹੁੰਦੀ ਹਾਂ, ਕਈ ਵਾਰ ਜਦੋਂ ਲੋੜ ਪੈ ਜਾਂਦੀ ਹੈ ਤਾਂ ਇਹਨੂੰ ਜਿਹੜਾ ਲੈ ਲੈਂਦੀ ਹੁੰਦੀ ਹਾਂ। ਲੋ ਜੀ, ਹੁਣ ਬਾਹਰ ਦੀ ਝਾੜੂ ਲਾਉਣ ਤੋਂ ਬਾਅਦ ਆ ਗਈ ਸੀ ਮੈਂ ਰਸੋਈ ਦੇ ਵਿੱਚ। ਅਤੇ ਰਸੋਈ ਦੇ ਵਿੱਚ ਤਾਂ ਪੁੱਛੋ ਨਾ ਕੀ ਗਾਹ ਪਿਆ ਸੀਗਾ, ਕਿਉਂਕਿ ਨਾ ਰਸੋਈ ਦੇ ਵਿੱਚ ਆਪਣੀ ਵਿੰਡੋ ਵਗੈਰਾ ਵੀ ਨਹੀਂ ਲੱਗੀ ਹੋਈ, ਜਿਹਦੇ ਕਰਕੇ ਜਿਹੜੀ ਹਨੇਰੀ ਸੀ ਨਾ ਉਹ ਸਿੱਧੀ ਹੀ ਅੰਦਰ ਆ ਰਹੀ ਸੀ, ਜਿਹਦੇ ਕਰਕੇ ਕਾਫੀ ਜ਼ਿਆਦਾ ਮਿੱਟੀ ਘੱਟਾ ਜਿਹੜਾ ਅੰਦਰ ਆ ਗਿਆ। ਔਰ ਨਾ ਕੱਲ੍ਹ ਇੱਕ ਚੀਜ਼ ਹੋਰ ਹੋਈ, ਜਿਹੜਾ ਤੁਸੀਂ ਸਾਹਮਣੇ ਬੋਰਡ ਦੇਖ ਰਹੇ ਹੋ ਨਾ, ਇੱਥੋਂ ਦੀ ਮਤਲਬ ਜਦੋਂ ਮੀਂਹ ਪੈ ਰਿਹਾ ਸੀ ਨਾ ਤੇ ਇੱਥੋਂ ਦੀ ਪਾਣੀ ਆ ਰਿਹਾ ਸੀ। ਦੇਖੋ ਕਿੰਨੇ ਖਤਰੇ ਵਾਲੀ ਗੱਲ ਆ ਹੈ ਨਾ। ਮੈਂ ਇਹਦੇ ਪਾਪਾ ਨੂੰ ਕਿਹਾ ਸੀ ਵੀ ਇਹ ਚੀਜ਼ ਠੀਕ ਨਹੀਂ ਹੈਗੀ, ਕਈ ਵਾਰ ਆਪਾਂ ਇੰਡਕਸ਼ਨ ਵਗੈਰਾ ਲਗਾਉਂਦੇ ਹਾਂ ਅਤੇ ਕਰੰਟ ਉੱਥੋਂ ਆ ਸਕਦਾ ਆ, ਤੁਸੀਂ ਇਸ ਚੀਜ਼ ਨੂੰ ਠੀਕ ਕਰਵਾਓ। ਪਹਿਲਾਂ ਵੀ ਇਹਨਾਂ ਨੂੰ ਮੈਂ ਇੱਕ ਦੋ ਵਾਰੀ ਕਿਹਾ ਆ, ਬਟ ਨਹੀਂ ਧਿਆਨ 'ਚ ਰਹਿੰਦਾ ਇਹਨਾਂ ਦੇ। ਅਤੇ ਇਹਨਾਂ ਕੱਲ੍ਹ ਇੰਨਾ ਜ਼ਿਆਦਾ ਚਿੱਕੜ ਹੋ ਗਿਆ ਸੀ ਅੰਦਰ ਜਦੋਂ ਮੀਂਹ ਪੈ ਰਿਹਾ ਸੀਗਾ, ਅਤੇ ਇਸ ਕਰਕੇ ਨਾ ਇਹਨੂੰ ਅਸੀਂ ਥੱਲੇ ਕੋਈ ਚੀਜ਼ ਰੱਖਤੀ, ਕਿਉਂਕਿ ਨਾ ਇਹ ਲੱਕੜ ਦਾ ਆ ਅਤੇ ਪਾਣੀ ਨਾਲ ਤਾਂ ਖਰਾਬ ਹੋ ਜਾਊਗਾ, ਇਸ ਕਰਕੇ ਇਹਨੂੰ ਥੋੜ੍ਹਾ ਜਿਹਾ ਉੱਪਰ ਕਰਕੇ ਰੱਖ ਦਿੱਤਾ ਸੀਗਾ। ਔਰ ਕੱਲ੍ਹ ਇੱਕ ਲਾਈਟ ਵੀ ਚਲੀ ਗਈ ਸੀ, ਉਸ ਕਰਕੇ ਤਾਂ ਕਾਫੀ ਜ਼ਿਆਦਾ ਜਿਹੜਾ ਔਖਾ ਹੋ ਗਿਆ ਸੀਗਾ। ਅਤੇ ਅੱਧੀ ਰਾਤ ਵਾਂਗੂ ਜਿਹੜੀ ਲਾਈਟ ਆਈ ਹੈ, ਕਿਉਂਕਿ ਨਾ ਖੰਭੇ ਵਗੈਰਾ ਇੱਥੇ ਟੁੱਟ ਗਏ ਸੀਗੇ। ਅਤੇ ਦੇਖੋ ਜਿਹੜੇ ਵਿਚਾਰੇ ਬਿਜਲੀ ਦਾ ਕੰਮ ਕਰਦੇ ਆ, ਆਪਣੇ ਵਰਗੇ ਕੰਪਲੇਂਟ ਕਰਦੇ ਰਹਿੰਦੇ ਆ ਹੈ ਨਾ, ਮੀਂਹ ਦੇ ਵਿੱਚ ਉਹ ਵਿਚਾਰੇ ਠੀਕ ਕਰਦੇ ਆ, ਉਹਨਾਂ ਲਈ ਵੀ ਬਹੁਤ ਜ਼ਿਆਦਾ ਖਤਰਾ ਹੁੰਦਾ ਹੈ ਇਸ ਚੀਜ਼ ਦਾ ਹੈ ਨਾ। ਅਤੇ ਆਪਾਂ ਨੂੰ ਉਹ ਚੀਜ਼ਾਂ ਦਾ ਵੀ ਸਬਰ ਕਰਨਾ ਚਾਹੀਦਾ ਵੀ ਦੇਖੋ ਉਹ ਵੀ ਤਾਂ ਇਨਸਾਨ ਹੀ ਨੇ ਵਿਚਾਰੇ ਹੈ ਨਾ, ਉਹਨਾਂ ਦੀ ਵੀ ਇੱਕ ਡਿਊਟੀ ਹੈ। ਅਤੇ ਆਪਾਂ ਫੋਨ 'ਤੇ ਫੋਨ ਕਰਕੇ ਉਹਨਾਂ ਨੂੰ ਕੰਪਲੇਂਟ ਕਰਦੇ ਹੁੰਦੇ ਹਾਂ ਕਿ ਲਾਈਟ ਨਹੀਂ ਆਈ, ਲਾਈਟ ਨਹੀਂ ਆਈ, ਕੋਈ ਨਾ ਕੋਈ ਫਾਲਟ ਹੁੰਦਾ, ਇਸ ਕਰਕੇ ਹੀ ਜਿਹੜਾ ਲਾਈਟ ਨਹੀਂ ਆਉਂਦੀ ਹੈਗੀ। ਆਪਾਂ ਨੂੰ ਵੀ ਥੋੜ੍ਹੀ ਪੇਸ਼ੈਂਸ ਰੱਖਣੀ ਚਾਹੀਦੀ ਹੈ ਇਸ ਚੀਜ਼ ਦੀ ਅਤੇ ਸਾਰਿਆਂ ਨਾਲ ਕੰਪਰੋਮਾਈਜ਼ ਕਰਕੇ ਚੱਲਣਾ ਚਾਹੀਦਾ ਆ।
ਅਤੇ ਲਓ ਜੀ, ਇੱਥੇ ਨਾ ਬਹੁਤ ਜ਼ਿਆਦਾ ਮਿੱਟੀ ਘੱਟਾ ਹੋਇਆ ਪਿਆ ਸੀ। ਇੱਕ ਵਾਰੀ ਫੇਰ ਤੋਂ ਜਿਹੜਾ ਮੈਨੂੰ ਰਸੋਈ ਦੀ ਸਫਾਈ ਦੁਬਾਰਾ ਤੋਂ ਕਰਨੀ ਪੈ ਰਹੀ ਆ। ਅਤੇ ਇੱਥੇ ਜਿਹੜੇ ਇਹ ਟੋਕਰੀ ਵਿੱਚ ਮੈਂ ਕੱਪ ਅਤੇ ਗਲਾਸੀਆਂ ਵਗੈਰਾ ਰੱਖੀਆਂ ਹੋਈਆਂ ਸੀ ਨਾ, ਇਹਨਾਂ ਨੂੰ ਝਾੜ ਕੇ ਜਿਹੜਾ ਦੁਬਾਰਾ ਰੱਖੂੰਗੀ। ਜਿਹੜਾ ਇਹ ਰੈਕ ਬਣਾਇਆ ਔਰਗਨਾਈਜ਼ਰ, ਇਹਨੂੰ ਮੈਂ ਦੁਬਾਰਾ ਤੋਂ ਝਾੜ ਕੇ ਚੰਗੀ ਤਰ੍ਹਾਂ ਜਿਹੜਾ ਇੱਥੇ ਸੈੱਟ ਕੀਤਾ ਆ, ਕਿਉਂਕਿ ਮਿੱਟੀ ਇੰਨੀ ਜ਼ਿਆਦਾ ਸੀ ਨਾ, ਬੁਰਾ ਹਾਲ ਹੋਇਆ ਪਿਆ ਸੀਗਾ ਇੱਕ ਤਰ੍ਹਾਂ ਦਾ। ਅਤੇ ਵੈਸੇ ਮੇਰੇ ਅੱਜ ਸਰੀਰ 'ਚ ਹਿੰਮਤ ਨਹੀਂ ਸੀਗੀ। ਮੈਂ ਚਾਹੁੰਦੀ ਤਾਂ ਸੀਗੀ ਮੈਂ ਬਿਲਕੁਲ ਉੱਦਾਂ ਹੀ ਡੀਪ ਕਲੀਨਿੰਗ ਕਰਾਂ, ਬਟ ਮੇਰਾ ਸਰੀਰ ਮੈਨੂੰ ਅੱਜ ਸਾਥ ਨਹੀਂ ਸੀ ਦੇ ਰਿਹਾ। ਅਤੇ ਮੈਂ ਜਿਹੜੀ ਜਿੰਨੀ ਮੇਰੇ ਤੋਂ ਹੋ ਸਕੀ ਉਨੀ ਕੁ ਜਿਹੜੀ ਮੈਂ ਸਫਾਈ ਆਪਣੀ ਰਸੋਈ ਦੀ ਕੀਤੀ ਹੈ। ਔਰ ਨਾ ਅੱਜ ਮੈਨੂੰ ਐਵੇਂ ਵੀ ਸੀਗਾ ਕਿ ਮੈਂ ਨਾ ਆਪਣਾ ਜਲਦੀ ਕੰਮ ਨਿਬੇੜ ਕੇ ਜਿਹੜਾ ਫ੍ਰੀ ਹੋ ਜਾਵਾਂ ਹੋ ਜਾਵਾਂ ਤਾਂ ਕਿ ਨਾ ਮੈਂ ਨਿਮਰਤ ਕੋਲ ਬੈਠ ਸਕਾਂ, ਕਿਉਂਕਿ ਨਾ ਸਵੇਰ ਦੀ ਉਹ ਐਂ ਕਹੀ ਜਾਂਦੀ ਹੈ, ਮੰਮਾ ਮੈਨੂੰ ਗੋਦੀ ਚੱਕ ਲਓ, ਗੋਦੀ ਚੱਕ ਲਓ। ਫਿਰ ਮੈਨੂੰ ਐਂ ਸੀ ਮੈਂ ਆਪਣਾ ਜਿਹੜਾ, ਕਿਉਂਕਿ ਨਾ ਦੇਖੋ ਹਨੇਰੀ ਕਰਕੇ ਇੰਨਾ ਜ਼ਿਆਦਾ ਖਲਾਰਾ ਪਿਆ ਹੋਇਆ ਸੀ, ਉਹਨੂੰ ਮੈਂ ਛੱਡ ਵੀ ਨਹੀਂ ਸਕਦੀ ਸੀ, ਹੈ ਨਾ। ਤਾਂ ਕਰਕੇ ਮੈਨੂੰ ਐਂ ਸੀ ਜਿਹੜਾ ਫਟਾਫਟ ਜਿਹੜਾ ਕੰਮ ਕਰਨ ਵਾਲਾ ਮੇਰਾ ਨਿਬੇੜ ਲਵਾਂ, ਉਸ ਤੋਂ ਬਾਅਦ ਮੈਂ ਆਪਣੇ ਨਿਮਰਤ ਕੋਲ ਬੈਠ ਜਾਵਾਂ, ਕਿਉਂਕਿ ਨਾ ਉਹਨੂੰ ਵੀ ਐਂ ਹੁੰਦਾ ਵੀ ਮੇਰੀ ਮੰਮੀ ਮੇਰੇ ਕੋਲ ਬੈਠੀ ਰਹੇ, ਕਿਉਂਕਿ ਨਾ ਜਦੋਂ ਚੰਗੀ ਭਲੀ ਹੁੰਦੀ ਹੈ ਫਿਰ ਉਹ ਖੇਡਦੀ ਰਹਿੰਦੀ ਹੈ, ਫਿਰ ਉਹ ਇੰਨਾ ਨਹੀਂ ਗੋਲਦੀ ਹੈਗੀ, ਬਟ ਜਦੋਂ ਉਹ ਬਿਮਾਰ ਹੁੰਦੀ ਹੈ ਨਾ, ਫਿਰ ਉਹਨੂੰ ਐਂ ਹੁੰਦਾ ਕਿ ਮੇਰੀ ਨਾ ਮੰਮੀ ਮੇਰੇ ਕੋਲ ਹੋਣੀ ਚਾਹੀਦੀ ਹੈ। ਇਸ ਕਰਕੇ ਵੈਸੇ ਤਾਂ ਮੈਂ ਬਹੁਤ ਜ਼ਿਆਦਾ ਲੇਟ ਸੀ, ਕਿਉਂਕਿ ਪਹਿਲਾਂ ਹੀ ਮੈਂ ਉਹਦੇ ਕੋਲ ਬੈਠੀ ਹੋਈ ਸੀ। ਫਿਰ ਮੈਨੂੰ ਐਂ ਸੀ ਮੈਂ ਫਟਾਫਟ ਆਪਣੇ ਕੰਮ ਜਿਹੜੇ ਨਿਬੇੜ ਲੈਂਦੀ ਹਾਂ, ਉਸ ਤੋਂ ਬਾਅਦ ਫਰੀ ਹੋ ਕੇ ਨਾ ਮੈਂ ਨਿਮਰਤ ਕੋਲੇ ਜਿਹੜਾ ਬੈਠ ਜਾਊਂਗੀ। ਅਤੇ ਨਾ ਦੇਖੋ ਹਨੇਰੀ ਹੁਣ ਨਾ ਮੌਸਮ ਹਨੇਰੀਆਂ ਦੇ ਹੀ ਸਟਾਰਟ ਹੋ ਚੁੱਕੇ ਆ, ਅਤੇ ਆਪਾਂ ਨੂੰ ਆਪਣੇ ਵੱਲੋਂ ਵੀ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਆਪਣੇ ਕੰਮ ਨਾ ਵਧੇ। ਇਸ ਕਰਕੇ ਜਦੋਂ ਹਨੇਰੀ ਵਗੈਰਾ ਆਉਂਦੀਆਂ ਹੈ ਨਾ, ਆਪਣੇ ਕੁੰਡੇ ਪਰਦੇ ਵਗੈਰਾ ਲਾ ਲਿਆ ਕਰੋ ਤਾਂ ਕਿ ਆਪਣੇ ਕੰਮ ਆਪਣਾ ਜਿਹੜਾ ਅੱਧਾ ਕੰਮ ਜਿਹੜਾ ਬਚ ਜੇ, ਆਪਣੇ ਕੰਮ ਜਿਹੜਾ ਵਧੇ ਨਾ। ਅਤੇ ਕੱਲ੍ਹ ਮੈਂ ਇਹੀ ਕੀਤਾ ਸੀਗਾ, ਜਿਹੜਾ ਕ ਰੂਮ ਦਾ ਕਮਰਾ ਸੀ, ਰੂਮ ਦਾ ਗੇਟ ਸੀ ਨਾ, ਉਹ ਬੰਦ ਕਰ ਦਿੱਤਾ ਸੀਗਾ ਅਤੇ ਬਿਲਕੁਲ ਲੋਕ ਕਰ ਦਿੱਤਾ ਸੀ ਤਾਂ ਕਿ ਕੋਈ ਮਿੱਟੀ ਵਗੈਰਾ ਉਹਦੇ ਅੰਦਰ ਨਾ ਜਾਵੇ ਅਤੇ ਮੇਰਾ ਕੰਮ ਜਿਹੜਾ ਸੌਖਾ ਹੋ ਜਾਵੇ, ਹੈ ਨਾ। ਅਤੇ ਰਸੋਈ ਦੇਖੋ ਮੂਹਰਲੀ ਸਾਈਡ ਸੀ, ਰਸੋਈ ਵਿੱਚ ਕੋਈ ਵਿੰਡੋ ਵਗੈਰਾ ਨਹੀਂ ਲੱਗੀ ਹੈਗੀ, ਇਸ ਕਰਕੇ ਰਸੋਈ 'ਚ ਮਿੱਟੀ ਵਗੈਰਾ ਆ ਗਈ ਸੀਗੀ। ਉਹਦੇ ਵਿੱਚ ਤਾਂ ਮੇਰਾ ਕੋਈ ਕੰਟਰੋਲ ਨਹੀਂ ਸੀਗਾ, ਬਟ ਰੂਮ ਮੈਂ ਆਪਣਾ ਬਚਾ ਲਿਆ ਸੀਗਾ। ਅਤੇ ਇੱਦਾਂ ਹੀ ਕਰਿਆ ਕਰੋ, ਕਿਉਂਕਿ ਹੁਣ ਹਨੇਰੀਆਂ ਦਾ ਟਾਈਮ ਚੱਲ ਰਿਹਾ ਅਤੇ ਆਪਣੇ ਜਦੋਂ ਤੁਹਾਨੂੰ ਮੌਸਮ ਖਰਾਬ ਲੱਗੇ ਨਾ, ਤਾਂ ਆਪਣਾ ਕੁੰਡੇ ਪਰਦੇ ਵਗੈਰਾ ਪਹਿਲਾਂ ਹੀ ਲਾ ਲਿਆ ਕਰੋ ਤਾਂ ਕਿ ਜਿਹੜਾ ਆਪਣਾ ਕੰਮ ਆ ਸੌਖਾ ਹੋ ਜਾਏ।
ਉੱਪਰੋਂ ਜੀ ਸਾਰੀ ਸਫਾਈ ਹੋ ਚੁੱਕੀ ਹੈ ਔਰ ਹੁਣ ਕਰ ਰਹੀ ਹਾਂ ਮੈਂ ਨੀਚੇ ਦੀ ਸਫਾਈ। ਔਰ ਕੱਲ੍ਹ ਨਾ ਜਿਵੇਂ ਕਿ ਬੋਰਡ ਵਿੱਚੋਂ ਪਾਣੀ ਆ ਰਿਹਾ ਸੀ ਅਤੇ ਨਾ ਲਾਈਟ ਵੀ ਨਹੀਂ ਸੀਗੀ, ਇਸ ਕਰਕੇ ਨਾ ਪਤਾ ਨਹੀਂ ਲੱਗਿਆ, ਔਰ ਪਾਣੀ ਨਾ ਨੀਚੇ ਗਿਰ ਰਿਹਾ ਸੀ ਟੋਕਰੀ ਦੇ ਨੀਚੇ। ਅਤੇ ਇੱਥੇ ਵੇਖੋ ਸਾਰੇ ਨਾ ਗਿੱਲੇ ਹੋ ਗਏ ਸੀ ਆਲੂ ਅਤੇ ਪਿਆਜ਼, ਅਤੇ ਇਹਨਾਂ ਨੂੰ ਮੈਂ ਹੁਣ ਸਾਫ਼ ਕਰਕੇ ਰੱਖ ਲੂੰਗੀ। ਔਰ ਇਹਦੇ ਵਿੱਚ ਨਾ ਦੋ ਕੁ ਕੇਲੇ ਵੀ ਪਏ ਸੀ ਜਿਹੜੇ ਪਏ ਪਏ ਖਰਾਬ ਹੋ ਗਏ, ਕਿਉਂਕਿ ਨਾ ਫਰੂਟ ਨਾ ਖਾਏ ਨਹੀਂ ਜਾਂਦੇ ਹੈਗੇ। ਨਿਮਰਤ ਨੂੰ ਮੈਂ ਟਿਫਨ ਵਿੱਚ ਪਾ ਕੇ ਦਿੰਦੀ ਹੁੰਦੀ ਹਾਂ, ਅਦਰਵਾਈਜ਼ ਸਾਡਾ ਤਾਂ ਟਾਈਮ ਲੱਗਦਾ ਹੀ ਨਹੀਂ ਹੈਗਾ। ਮੈਂ ਕਈ ਵਾਰ ਕੱਟ ਕੇ ਖਾ ਲੈਂਦੀ ਹੁੰਦੀ ਹਾਂ ਅਤੇ ਨਿਮਰਤ ਦੇ ਪਾਪਾ ਤਾਂ ਬਿਲਕੁਲ ਵੀ ਉਹਨਾਂ ਦਾ ਟਾਈਮ ਹੁੰਦਾ ਹੀ ਨਹੀਂ ਹੈਗਾ। ਇਸ ਕਰਕੇ ਨਾ ਮੈਂ ਫਰੂਟ ਓਨੇ ਹੀ ਮੰਗਵਾਉਂਦੀ ਹਾਂ ਜਿੰਨੇ ਕੁ ਖਾਧੇ ਜਾਣ, ਕਿਉਂਕਿ ਨਾ ਪਏ ਪਏ ਖਰਾਬ ਹੋ ਜਾਂਦੇ ਆ। ਲੋ ਜੀ, ਇੱਥੇ ਆਪਣਾ ਤਕਰੀਬਨ ਸਾਰਾ ਹੀ ਕੰਮ ਕੰਪਲੀਟ ਹੋ ਗਿਆ ਸੀਗਾ ਅਤੇ ਕੰਮ ਕੰਪਲੀਟ ਕਰਨ ਤੋਂ ਬਾਅਦ ਮੈਂ ਨਹਾ ਵੀ ਆਈ ਸੀਗੀ ਅਤੇ ਨਿਮਰਤ ਨੂੰ ਵੀ ਕੁਛ ਖਵਾ ਖਵੋ ਕੇ ਨਾ ਅਤੇ ਮੈਡੀਸਨ ਵਗੈਰਾ ਦੇ ਦਿੱਤੀ ਸੀ ਅਤੇ ਨਿਮਰਤ ਆਪਣਾ ਬੈ ਆਰਾਮ ਕਰ ਰਹੀ ਸੀ, ਸੌ ਗਈ ਸੀ ਉਹ, ਕਿਉਂਕਿ ਨਾ ਉਹਦੀ ਤਬੀਅਤ ਠੀਕ ਨਹੀਂ ਹੈਗੀ, ਇਸ ਕਰਕੇ ਉਹ ਬਿਲਕੁਲ ਵੀ ਨਹੀਂ ਖੇਡ ਰਹੀ ਸੀ। ਥੋੜ੍ਹਾ ਬਹੁਤ ਉਹਨੇ ਟੀ ਵੀ ਦੇਖਿਆ ਸੀਗਾ, ਟੀ ਵੀ ਲੱਗਿਆ ਹੋਇਆ ਸੀਗਾ, ਥੋੜ੍ਹਾ ਬਹੁਤ ਉਹਨੇ ਦੇਖਿਆ, ਦੇਖਦੇ ਦੇਖਦੇ ਜਿਹੜੀ ਸੌ ਗਈ। ਉਸ ਤੋਂ ਬਾਅਦ ਮੈਂ ਵੀ ਹੁਣ ਫਰੀ ਸੀ ਤਾਂ ਮੈਂ ਸੋਚਿਆ ਵੀ ਮੈਂ ਆਪਣੇ ਜਿਹੜੇ ਅਲਮਾਰੀ ਹੈ ਨਾ ਉਹਨੂੰ ਸੈੱਟ ਕਰ ਲੈਂਦੀ ਹਾਂ, ਕਿਉਂਕਿ ਨਾ ਅਲਮਾਰੀ ਦਾ ਬੜਾ ਹੀ ਪੰਗਾ ਆ, ਜਦੋਂ ਆਪਾਂ ਕੋਈ ਕੱਪੜੇ ਵਗੈਰਾ ਕੱਢਦੇ ਹਾਂ ਨਾ ਅਤੇ ਨਾਲ ਦੇ ਕੱਪੜੇ ਵੀ ਖਰਾਬ ਹੋ ਜਾਂਦੇ ਆ, ਅਤੇ ਇਹਨੂੰ ਨਾ ਹਫ਼ਤੇ ਕੁ ਬਾਅਦ ਜਿਹੜਾ ਸੈੱਟ ਕਰਨਾ ਹੀ ਪੈਂਦਾ, ਨਹੀਂ ਤਾਂ ਅਲਮਾਰੀ 'ਚ ਬਹੁਤ ਜ਼ਿਆਦਾ ਜਿਹੜਾ ਗਾਹ ਪੈ ਜਾਂਦਾ ਆ। ਅਤੇ ਆਹੀ ਕੰਮ ਮੈਂ ਜਿਹੜਾ ਅੱਜ ਛੇੜ ਲਿਆ। ਮੈਂ ਕਿਹਾ ਚਲੋ ਨਾਲੇ ਤਾਂ ਮੈਂ ਨਿਮਰਤ ਦੇ ਕੋਲ ਬੈਠੀ ਰਹੂੰਗੀ ਅਤੇ ਨਾਲੇ ਨਾ ਮੈਂ ਆਪਣਾ ਜਿਹੜਾ ਕੰਮ ਨਿਬੇੜ ਲੂੰਗੀ। ਔਰ ਨਾ ਕੱਲ੍ਹ ਜਦੋਂ ਮੈਂ ਲਾਈਵ ਆਈ ਸੀ ਅਤੇ ਪਤਾ ਨਹੀਂ ਕੀ, ਪਤਾ ਨਹੀਂ ਮੈਸੇਜ ਆ ਨਹੀਂ ਰਹੇ ਸੀ ਕਿ ਮੈਸੇਜ ਹੋ ਨਹੀਂ ਰਹੇ ਸੀਗੇ। ਇੱਕ ਕਾਫੀ ਜਣੇ ਜੁੜੇ ਸੀ ਬਟ ਕਮੈਂਟ ਨਹੀਂ ਆ ਰਹੇ ਸੀ ਕਿਸੇ ਦੇ, ਪਤਾ ਨਹੀਂ ਕੋਈ ਸੈਟਿੰਗ ਫੇਰ ਮੇਰੇ ਤੋਂ ਹਿੱਲ ਗਈ ਸੀ। ਅਤੇ ਇੱਦਾਂ ਹੀ ਮੈਂ ਹੁਣ ਨਾ ਲਾਈਵ ਆਇਆ ਕਰੂੰਗੀ, ਇੱਕ ਦਿਨ ਮੇਰਾ ਵਲੋਗ, ਇੱਕ ਦਿਨ ਮੈਂ ਲਾਈਵ। ਅਤੇ ਤੁਸੀਂ ਸਾਰਿਆਂ ਅੱਗੇ ਮੈਂ ਰਿਕੁਐਸਟ ਕਰਦੀ ਹਾਂ, ਪਲੀਜ਼ ਲਾਈਵ ਨਾਲ ਜ਼ਰੂਰ ਜੁੜਿਆ ਕਰੋ ਅਤੇ ਲਾਈਵ ਆਪਾਂ ਗੱਲਬਾਤ ਕਰਿਆ ਕਰਾਂਗੇ, ਜੋ ਵੀ ਤੁਸੀਂ ਪੁੱਛਣਾ ਹੁੰਦਾ ਹੈ ਨਾ। ਅਤੇ ਜਿਹੜੇ ਇੰਟਰਸਟਿਡ ਹੈਗੇ ਨੇ ਮੇਰੇ ਵਲੋਗ ਦੇਖਦੇ ਨੇ ਮੇਰੀਆਂ ਭੈਣਾਂ, ਉਹਨਾਂ ਦਾ ਮੈਂ ਧੰਨਵਾਦ ਕਰਦੀ ਹਾਂ ਕਿ ਤੁਸੀਂ ਆਪਣਾ ਇੰਨਾ ਕੀਮਤੀ ਟਾਈਮ ਕੱਢ ਕੇ ਜਿਹੜੇ ਮੇਰੇ ਵਲੋਗ ਦੇਖਦੇ ਹੋ ਤੋਂ ਕਮੈਂਟ ਵੀ ਕਰਦੇ ਹੋ, ਬਹੁਤ ਬਹੁਤ ਧੰਨਵਾਦ ਤੁਹਾਡਾ। ਔਰ ਕਈ ਭੈਣਾਂ ਇਹੋ ਜਿਹੀਆਂ ਜਿਹੜੀਆਂ ਖੁਦ ਵਲੋਗ ਬਣਾਉਂਦੀਆਂ ਨੇ ਅਤੇ ਉਹਨਾਂ ਨੂੰ ਇਹੀ ਕਹਿਣਾ ਚਾਹੁੰਦੀ ਹਾਂ ਕਿ ਤੁਸੀਂ ਲਗਾਤਾਰ ਮਿਹਨਤ ਕਰੋ। ਇੱਦਾਂ ਹੀ ਮੈਂ ਵੀ ਮਿਹਨਤ ਹੀ ਜਾਰੀ ਹੈ, ਮੇਰਾ ਹਾਲੇ ਮੋਨੀਟਾਈਜ਼ ਨਹੀਂ ਹੋਇਆ। ਕਾ ਕਾਫੀ ਸਵਾਲ ਤੁਹਾਡੇ ਇਹੋ ਜਿਹੇ ਆਉਂਦੇ ਆ ਕਿ ਤੁ ਦੀਦੀ ਤੁਹਾਡਾ ਚੈਨਲ ਜਿਹੜਾ ਮੋਨੀਟਾਈਜ਼ ਹੋਇਆ ਅਤੇ ਮੇਰਾ ਮੋਨੀਟਾਈਜ਼ ਨਹੀਂ ਹੋਇਆ। ਹਾਲੇ ਮੈਂ ਮਿਹਨਤ ਹੀ ਕਰ ਰਹੀ ਹਾਂ, ਕਿਉਂਕਿ ਨਾ ਆਪਾਂ ਨੂੰ ਆਪਣਾ ਕਰਮ ਕਰਨਾ ਚਾਹੀਦਾ, ਫਲ ਦੀ ਇੱਛਾ ਨਹੀਂ ਕਰਨੀ ਚਾਹੀਦੀ। ਅਤੇ ਜਦੋਂ ਆਪਾਂ ਆਪਣੇ ਕਰਮ ਕਰਦੇ ਹਾਂ, ਆਪਾਂ ਨੂੰ ਫਲ ਵੀ ਜਿਹੜਾ ਮਿਲਦਾ ਹੀ ਆ। ਇਸ ਕਰਕੇ ਆਪਾਂ ਨੂੰ ਥੋੜ੍ਹਾ ਜਿਹਾ ਸਬਰ ਰੱਖਣਾ ਚਾਹੀਦਾ ਆ। ਅਤੇ ਮੈਂ ਆਪਣਾ ਕੰਮ ਕਰ ਰਹੀ ਹਾਂ ਇੱਥੇ, ਆਪਣਾ ਕੰਮ ਧਿਆਨ ਨਾਲ ਕਰ ਰਹੀ ਹਾਂ, ਲਗਾਤਾਰ ਕਰ ਰਹੀ ਹਾਂ, ਮਿਹਨਤ ਨਾਲ ਕਰ ਰਹੀ ਹਾਂ, ਬਸ ਉਹਦਾ ਫਲ ਵੀ ਜਿਹੜਾ ਮੈਨੂੰ ਜ਼ਰੂਰ ਮਿਲੂਗਾ। ਔਰ ਤੁਹਾਡੇ ਸਾਰਿਆਂ ਦਾ ਜਦੋਂ ਸਪੋਰਟ ਰਿਹਾ ਤਾਂ ਮੇਰਾ ਚੈਨਲ ਵੀ ਇੱਕ ਦਿਨ ਜਿਹੜਾ ਮੋਨੀਟਾਈਜ਼ ਜ਼ਰੂਰ ਹੋ ਜਾਊਗਾ।
ਤੇ ਤੁਸੀਂ ਸਾਰੇ ਜਣੇ ਆਪਣਾ ਪਿਆਰ ਇੱਦਾਂ ਹੀ ਬਣਾਈ ਰੱਖਿਓ, ਇੱਦਾਂ ਹੀ ਸਪੋਰਟ ਕਰੀ ਜਾਇਓ ਤੇ ਪਿਆਰੇ ਪਿਆਰੇ ਜਿਹੇ ਕਮੈਂਟ ਜ਼ਰੂਰ ਕਰਿਆ ਕਰੋ, ਕਿਉਂਕਿ ਨਾ ਤੁਹਾਡੇ ਕਮੈਂਟਾਂ ਨਾਲ ਮੈਨੂੰ ਮੋਟੀਵੇਸ਼ਨ ਮਿਲਦੀ ਆ ਤੇ ਮੈਂ ਅਗਲਾ ਵਲੋਗ ਜਿਹੜਾ ਵਧੀਆ ਤਰੀਕੇ ਨਾਲ ਜਿਹੜਾ ਬਣਾ ਸਕਦੀ ਹਾਂ। ਕਿਉਂਕਿ ਜਦੋਂ ਤੁਹਾਡੇ ਪੋਜ਼ੀਟਿਵ ਕਮੈਂਟ ਆਉਂਦੇ ਆ ਨਾ, ਮੇਰੇ ਅੰਦਰ ਹਿੰਮਤ ਪੈਦਾ ਹੁੰਦੀ ਹੈ ਕਿ ਮੈਂ ਹੋਰ ਵਧੀਆ ਕਰਾਂ, ਹੋਰ ਵਧੀਆ ਵਲੋਗ ਜਿਹੜਾ ਤੁਹਾਡੇ ਨਾਲ ਸਾਂਝਾ ਕਰਾਂ। ਇਸ ਕਰਕੇ ਨਾ ਤੁਹਾਡੇ ਕਮੈਂਟ ਬਹੁਤ ਜ਼ਿਆਦਾ ਜ਼ਰੂਰੀ ਹੈ ਮੇਰੇ ਵਾਸਤੇ। ਇਸ ਕਰਕੇ ਪਿਆਰੇ ਜਿਹੇ ਕਮੈਂਟ ਜ਼ਰੂਰ ਕਰਿਆ ਕਰੋ, ਕੁਛ ਵੀ ਕਰ ਦਿਆ ਕਰੋ ਬਟ ਕਮੈਂਟ ਜ਼ਰੂਰ ਕਰਿਆ ਕਰੋ ਤੇ ਵਲੋਗ ਪੂਰਾ ਵਾਚ ਕਰਿਆ ਕਰੋ, ਬਿਲਕੁਲ ਵੀ ਸਕਿਪ ਨਾ ਕਰਿਆ ਕਰੋ।
ਲੋ ਜੀ, ਇੱਥੇ ਹੋ ਗਿਆ ਸੀ ਈਵਨਿੰਗ ਦਾ ਟਾਈਮ ਔਰ ਮੈਂ ਕਰ ਰਹੀ ਸੀ ਆਪਣੀ ਸਬਜ਼ੀ ਰੋਟੀ ਦੀ ਤਿਆਰੀ, ਕਿਉਂਕਿ ਨਾ ਅੱਜ ਵੀ ਮੌਸਮ ਜਿਹੜਾ ਖਰਾਬ ਲੱਗ ਰਿਹਾ ਆ। ਔਰ ਨਾ ਜਦੋਂ ਮੌਸਮ ਖਰਾਬ ਹੁੰਦਾ ਤੇ ਸਭ ਤੋਂ ਪਹਿਲਾਂ ਜਿਹੜਾ ਲਾਈਟ ਕੱਟਦੇ ਆ, ਤੇ ਲਾਈਟ ਦਾ ਕੁਛ ਪਤਾ ਨਹੀਂ ਹੈਗਾ, ਤਾਂ ਕਰਕੇ ਮੈਂ ਸੋਚਿਆ ਜਿਹੜਾ ਆਪਦੀ ਸਬਜ਼ੀ ਦਾ ਕੰਮ ਪਹਿਲਾਂ ਹੀ ਨਿਬੇੜ ਲੈਂਦੀ ਹਾਂ। ਤੇ ਇੱਥੇ ਜੀ ਮੇਰੇ ਕੋਲ ਪਿਆ ਸੀ ਇੱਕ ਕੱਦੂ ਤੇ ਉਹਦੇ ਬਣਾਉਣ ਲੱਗੀ ਸੀ ਮੈਂ ਹੁਣ ਕੋਫਤੇ, ਕਿਉਂਕਿ ਨਾ ਕੋਫਤਿਆਂ ਦੀ ਸਬਜ਼ੀ ਬਹੁਤ ਜ਼ਿਆਦਾ ਟੇਸਟੀ ਬਣਦੀ ਆ ਤੇ ਨਿਮਰ ਦੇ ਪਾਪਾ ਦੀ ਤਾਂ ਫੇਵਰਟ ਆ, ਉਹਨਾਂ ਨੂੰ ਬਹੁਤ ਜ਼ਿਆਦਾ ਪਸੰਦ ਆ। ਤੇ ਮੈਂ ਸੋਚਿਆ ਨਾ ਅੱਜ ਕੋਫਤਿਆਂ ਦੀ ਸਬਜ਼ੀ ਹੀ ਜਿਹੜੀ ਬਣਾ ਲੈਂਦੀ ਹਾਂ। ਤੇ ਔਰ ਇਹਦੇ ਨਾਲ ਹੀ ਮੈਂ ਨਾ ਆਪਣੇ ਵਲੋਗ the we and ਕਰਦੀ ਹਾਂ, ਕਿਉਂਕਿ ਨਾ ਮੈਂ ਐਡੀਟਿੰਗ ਵਗੈਰਾ ਵੀ ਕਰਦੀ ਹਾਂ, ਜਿਹਦੇ ਵਿੱਚ ਬਹੁਤ ਜ਼ਿਆਦਾ ਜਿਹੜਾ ਟਾਈਮ ਲੱਗ ਜਾਂਦਾ ਆ। ਇਸ ਕਰਕੇ ਆਪਣੇ ਵਲੋਗ ਨੂੰ ਮੈਂ ਇੱਥੇ ਹੀ ਸਟੋਪ ਕਰਦੀ ਹਾਂ ਤੇ ਉਮੀਦ ਕਰਦੀ ਹਾਂ ਤੁਹਾਨੂੰ ਸਾਰੇ ਜਣਿਆਂ ਨੂੰ ਅੱਜ ਦਾ ਵਲੋਗ ਵਧੀਆ ਲੱਗਿਆ ਹੋਊਗਾ। ਜੇ ਵਧੀਆ ਲੱਗਿਆ ਹੋਊਗਾ ਤਾਂ ਪਿਆਰਾ ਜਿਹਾ ਕਮੈਂਟ ਕਰਨਾ ਬਿਲਕੁਲ ਵੀ ਨਾ ਭੁੱਲਿਓ। ਤੇ ਮਿਲਦੇ ਹਾਂ ਹੁਣ ਇੱਕ ਸੋਹਣੇ ਜਿਹੇ ਵਲੋਗ ਦੇ ਨਾਲ, ਤਦ ਤੱਕ ਲਈ ਬਾਏ।